ਮੈਂ ਅਕਸਰ ਹੀ ਆਪਣੇ ਸਧਾਰਨ ਦਿਸਦੇ ਘਰ ਕਰਕੇ ਦੋਸਤਾਂ ਜਾਣਕਾਰਾਂ ਵਿੱਚ ਮਜ਼ਾਕ ਦਾ ਪਾਤਰ ਬਣਦਾ ਹੀ ਰਹਿੰਦਾ ਸਾਂ। ਇੱਕ ਦਿਨ ਉਸੇ ਘਰ ਦੇ ਬੂਹੇ 'ਤੇ ਬਿੜਕ ਹੋਈ। ਇੱਕ ਕੁੱਤਾ ਸੀ। ਜ਼ਰਾ ਜਿੰਨਾ ਪੁਚਕਾਰਿਆ, ਅੰਦਰ ਲੰਘ ਆਇਆ। ਇੱਧਰ-ਉੱਧਰ ਵੇਖਿਆ, ਮੁੜ ਸਿੱਧਾ ਬਾਰੀ ਵੱਲ ਗਿਆ ਤੇ ਠੰਡੀ ਹਵਾ ਵਿੱਚ ਬੈਠ ਕੇ ਮਿੰਟਾਂ-ਸਕਿੰਟਾਂ ਵਿੱਚ ਹੀ ਗੂੜ੍ਹੀ ਨੀਂਦਰ ਸੌਂ ਗਿਆ। ਦੋ ਕੁ ਘੰਟੇ ਮਗਰੋਂ ਉੱਠਿਆ, ਆਕੜ ਜਿਹੀ ਲਈ, ਮੇਰੇ ਵੱਲ ਦੇਖ ਪੂਛ ਹਿਲਾਈ, ਫੇਰ ਕੰਨ ਨੀਵੇਂ ਜਿਹੇ ਕਰਕੇ ਧੰਨਵਾਦ ਜਿਹਾ ਕੀਤਾ ਅਤੇ ਬਾਹਰ ਨਿਕਲ ਗਿਆ। ਆਦਤਾਂ ਤੋਂ ਕਾਫ਼ੀ ਸੁਲਝਿਆ ਹੋਇਆ ਲੱਗਾ। ਅਗਲੇ ਦਿਨ ਠੀਕ ਉਸੇ ਵੇਲੇ ਫੇਰ ਹਰਕਤ ਹੋਈ। ਹੁਣ ਵੀ ਉਹੀ ਸੀ। ਦੁਮ ਹਿਲਾਉਂਦਾ ਅੰਦਰ ਲੰਘ ਆਇਆ। ਉਸੇ ਬਾਰੀ ਲਾਗੇ 2 ਘੰਟੇ ਸੁੱਤਾ ਤੇ ਫੇਰ ਚੁੱਪਚਾਪ ਕਰਕੇ ਬਾਹਰ ਨੂੰ ਤੁਰ ਗਿਆ। ਹੁਣ ਇਹ ਰੋਜ਼ ਦਾ ਵਰਤਾਰਾ ਬਣ ਗਿਆ। ਇੱਕ ਦਿਨ ਇੱਕ ਰੁੱਕਾ ਲਿਖ ਉਸ ਦੇ ਪਟੇ ਨਾਲ ਬੰਨ੍ਹ ਦਿੱਤਾ। "ਤੁਸੀਂ ਜੋ ਵੀ ਹੋ, ਕਿਸਮਤ ਵਾਲੇ ਹੋ। ਤੁਹਾਡਾ ਇਹ ਰੱਬ ਜੀ ਦਾ ਬੜਾ ਪਿਆਰਾ ਤੇ ਸਿਆਣਾ ਹੈ। ਮਿੱਥੇ ਟਾਈਮ 'ਤੇ ਦਸਤਕ ਦਿੰਦਾ ਹੈ ਅਤੇ ਬੂਹਾ ਖੋਲ੍ਹਦਿਆਂ ਹੀ ਅੰਦਰ ਲੰਘ ਆਉਂਦਾ ਹੈ। ਦੋ ਘੜੀਆਂ ਸੌਂ ਬਾਹਰ ਨਿਕਲ ਜਾਂਦਾ ਹੈ। ਸਮਝ ਨਹੀਂ ਆਉਂਦੀ ਕਿ ਇਸ ਦੇ ਮਨ ਵਿੱਚ ਕੀ ਹੈ।" ਅਗਲੇ ਦਿਨ ਉਸੇ ਪਟੇ ਨਾਲ ਬੰਨ੍ਹੇ ਰੁੱਕੇ ਵਿੱਚ ਜਵਾਬ ਆ ਗਿਆ, "ਭਾਜੀ, ਪਰਮਾਤਮਾ ਦਾ ਦਿੱਤਾ ਬਹੁਤ ਕੁਝ ਹੈ ਸਾਡੇ ਘਰ। ਚੰਗਾ ਕਾਰੋਬਾਰ, ਚੰਗਾ ਰਿਜ਼ਕ ਹੈ, ਚੰਗੀਆਂ ਸੁੱਖ ਸਹੂਲਤਾਂ, ਪਰ ਇੱਕੋ ਚੀਜ਼ ਦੀ ਕਮੀ ਹੈ, ਸੁੱਖ ਸ਼ਾਂਤੀ ਦੀ। ਹਮੇਸ਼ਾ ਕਲੇਸ਼ ਪਿਆ ਰਹਿੰਦਾ ਹੈ। ਨਿੱਕੀ-ਨਿੱਕੀ ਬਹਿਸ ਲੜਾਈ ਦਾ ਰੂਪ ਧਾਰ ਲੈਂਦੀ ਹੈ। ਫੇਰ ਮਾਰਨ ਮਰਾਉਣ ਦਾ ਸਿਲਸਿਲਾ ਦੇਰ ਰਾਤ ਤੱਕ ਚੱਲਦਾ ਰਹਿੰਦਾ ਹੈ ਅਤੇ ਉਹ ਮੇਰੇ 'ਤੇ ਚੀਖਦੀ ਹੈ ਤੇ ਮੈਂ ਉਸ 'ਤੇ। ਇਸ ਮਾਹੌਲ ਵਿੱਚ ਇਹ ਵਿਚਾਰਾ ਡਰ ਕੇ ਨੁੱਕਰੇ ਲੱਗਿਆ ਰਹਿੰਦਾ ਹੈ ਤੇ ਇਸ ਦੀ ਨੀਂਦ ਪੂਰੀ ਨਹੀਂ ਹੁੰਦੀ। ਸ਼ਾਇਦ ਇਸੇ ਲਈ ਤੁਹਾਡੇ ਘਰੇ ਆ ਜਾਂਦਾ ਹੈ।" ਕਲਾ ਕਲੰਦਰ ਵਸੇ ਤੇ ਘੜੀਓਂ ਪਾਣੀ ਨਸੇ ਵਾਲੀ ਬਜ਼ੁਰਗਾਂ ਦੀ ਆਖੀ ਕਹਾਵਤ ਯਾਦ ਹੀ ਕਰ ਰਿਹਾ ਸੀ ਕਿ ਨਜ਼ਰ ਰੁੱਕੇ 'ਤੇ ਪਈ। ਆਖ਼ਰੀ ਲਾਈਨ 'ਤੇ ਜਾ ਪਈ, "ਭਾਜੀ, ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਕਦੀ-ਕਦੀ ਸਕੂਨ ਦੀਆਂ ਦੋ ਘੜੀਆਂ ਕੱਟਣ ਮੈਂ ਵੀ ਇੱਧਰ ਆ ਜਾਇਆ ਕਰਾਂ?" ਇਸ ਆਖ਼ਰੀ ਲਾਈਨ ਨੇ ਮੇਰੇ ਲੂੰ ਕੰਡੇ ਖੜ੍ਹੇ ਕਰ ਦਿੱਤੇ ਤੇ ਮੱਲੋ-ਮੱਲੀ ਹੀ ਮੇਰੇ ਦੋਵੇਂ ਹੱਥ ਉਸ ਉੱਪਰ ਵਾਲੇ ਦੇ ਸ਼ੁਕਰਾਨੇ ਵਿੱਚ ਜੁੜ ਗਏ। ਮੈਨੂੰ ਲੱਗਾ ਕਿ ਬਾਹਰੋਂ ਸਧਾਰਨ ਜਿਹਾ ਦਿਸਦਾ ਮੇਰਾ ਘਰ ਆਪਣੇ ਵਜੂਦ ਅੰਦਰ ਇੱਕ ਕੀਮਤੀ ਖ਼ਜ਼ਾਨਾ ਸਾਂਭੀ ਬੈਠਾ ਸੀ।
ਦੋਸਤੋ, ਦੁਨੀਆ ਦਾ ਬੇਹੱਦ ਸੁਖੀ ਇਨਸਾਨ ਉਹ ਨਹੀਂ ਜਿਸ ਦੇ ਬੈਂਕ ਅਕਾਊਂਟ ਨੋਟਾਂ ਦੇ ਢੇਰਾਂ ਨਾਲ ਲਬਰੇਜ਼ ਹੋਣ, ਸਗੋਂ ਉਹ ਏ ਜਿਸ ਦੇ ਘਰ ਦੀ ਚਾਰ ਦੀਵਾਰੀ ਅੰਦਰ ਦਿਨੇ ਰਾਤੀਂ ਸੁੱਖ ਸ਼ਾਂਤੀ ਨਾਮ ਦੀਆਂ ਦੋ ਕੀਮਤੀ ਸ਼ੈਵਾਂ ਗਿੱਧਾ ਪਾਉਂਦੀਆਂ ਹੋਣ ਅਤੇ ਸਬਰ ਸੰਤੋਖ ਨਾਲ ਭਰੇ ਇਸ ਇਨਸਾਨ ਨੂੰ ਬਿਨਾਂ ਕਿਸੇ ਗੋਲੀ ਖਾਧਿਆਂ ਅਤੇ ਬਗੈਰ ਦੋ ਪੈੱਗ ਪੀਤਿਆਂ ਰਾਤੀਂ ਗੂੜ੍ਹੀ ਨੀਂਦਰ ਆ ਜਾਂਦੀ ਹੋਵੇ। ਹਰਪ੍ਰੀਤ ਸਿੰਘ ਜਵੰਦਾ ਜੀ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਇਸ ਤਰ੍ਹਾਂ ਦੀਆਂ ਹੋਰ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ Subscribe ਕਰਨਾ ਨਾ ਭੁੱਲਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।